ਦੋਸਤੋ, ਇੱਕ ਐਸੀ game ਦੇ ਮਾਹਰ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੂੰ ਅਸੀਂ ਸਾਡੀ ਵਿਰਾਸਤ ਵੀ ਕਹਿ ਸਕਦੇ ਹਾਂ, ਕਿਉਂਕਿ ਦੋਸਤੋ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਨਹੀਂ ਹੁੰਦਾ ਸੀ, ਉਸ ਟਾਈਮ ਦੇ ਵਿੱਚ ਤਲਵਾਰ ਤੇ ਤੀਰ ਕਮਾਨ ਦੀ ਖੋਜ ਹੋਈ ਸੀ ਅਤੇ ਇਸ ਤੀਰ ਕਮਾਨ ਦੇ ਨਾਲ ਜਿਹੜਾ ਸਾਡਾ ਵਜੂਦ ਹੈ ਉਹ ਬਚਿਆ ਹੋਇਆ ਹੈ। ਕਿਉਂਕਿ ਦੋਸਤੋ ਉਹਨਾਂ ਸਮਿਆਂ ਦੇ ਵਿੱਚ ਬਹੁਤ ਜਿਹੜੇ ਭਿਆਨਕਰ ਜਾਨਵਰ ਹੁੰਦੇ ਸੀਗੇ ਪੁਰਾਣੇ ਸਮਿਆਂ ਦੇ ਵਿੱਚ, ਉਹ ਮਾਨਵ ਜਾਤੀ ਦੇ ਉੱਤੇ ਇੱਕ ਤਰ੍ਹਾਂ ਦਾ ਮਤਲਬ ਕਿ ਹਮਲਾ ਕਰਦੇ ਸੀ। ਉਸ ਟਾਈਮ ਦੇ ਵਿੱਚ ਇਹਨਾਂ ਤੀਰ ਕਮਾਨਾਂ ਦੇ ਨਾਲ ਤੇ ਤਲਵਾਰਾਂ ਦੇ ਨਾਲ ਲੜ ਕੇ ਸਾਨੂੰ ਉਸ ਤੋਂ ਬਚਾਇਆ ਤੇ ਬਾਹਰਲੇ ਹਮਲੇ ਵੀ ਹੋਏ ਸਾਡੇ ਤੇ, ਇਨਸਾਨੀ ਹਮਲੇ ਵੀ ਹੋਏ, ਉਹਨਾਂ ਤੋਂ ਵੀ ਇਹਨਾਂ ਤੀਰ ਕਮਾਨਾਂ ਨੇ ਬਚਾਇਆ। ਤੇ ਬਹੁਤ ਪੁਰਾਤਨ ਸਾਡਾ ਇਹ ਇੱਕ ਤਰ੍ਹਾਂ ਦਾ ਹਰੇਕ ਮੁਲਕ ਦੀ ਵਿਰਸਾ ਕਹਿ ਸਕਦੇ ਹਾਂ, ਕਿਉਂਕਿ ਇਹ ਬਹੁਤ ਪੁਰਾਣੇ ਸਮੇਂ ਤੋਂ ਇੱਕ ਹਥਿਆਰਬੰਦ ਜਿਹੜੀ ਚੀਜ਼ ਹੈ ਇਹਨੂੰ ਵਰਤਿਆ ਜਾ ਰਿਹਾ ਹੈ ਬਹੁਤ ਪੁਰਾਣੇ ਸਮੇਂ ਤੋਂ, ਤੇ ਅੱਜ ਕੱਲ ਇਹਦਾ ਚੱਲਣ ਬਹੁਤ ਦੇਖਿਆ ਜਾ ਰਿਹਾ ਵਿੱਚ ਦੀ ਇਹ ਹਥਿਆਰ ਹੈ game, ਕਿਉਂਕਿ ਹੁਣ ਤਾਂ ਇਹਨੂੰ game ਦੀ ਤਰ੍ਹਾਂ ਹੀ ਦੇਖਿਆ ਜਾਂਦਾ। ਪਹਿਲਾਂ ਦੇ ਸਮਿਆਂ ਦੇ ਵਿੱਚ ਇੱਕ ਜਾਨ ਬਚਾਉਣ ਦਾ ਬਹੁਤ ਵੱਡਾ ਇੱਕ ਸਾਧਨ ਸੀਗਾ, ਇਹ ਬਹੁਤ ਵੱਡਾ ਹਥਿਆਰ ਸੀ, ਪਰ ਅੱਜ ਕੱਲ ਇਹਨੂੰ ਗੇਮਾਂ ਦੇ ਵਿੱਚ ਜ਼ਿਆਦਾ ਵਰਤਿਆ ਜਾਂਦਾ। game ਬਹੁਤ ਵੱਡੀ, ਅੱਜ ਕੱਲ ਇਹ game ਬਹੁਤ ਮਸ਼ਹੂਰ ਹੋ ਰਹੀ ਹੈ। ਸੋ ਬਾਈ ਜੀ ਆਪਣੇ ਨਾਲ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਕੀ game ਹੁੰਦੀ ਹੈ, ਕੀ ਕਹਾਣੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਜਿਹੜੇ ਜਿਹੜੇ ਵੀ ਵੀਰ ਪੁਰਾਣੀਆਂ ਸਾਡੀਆਂ ਗੇਮਾਂ ਨੂੰ ਜਾਂ ਪੁਰਾਣੇ ਸਾਡੇ ਹਥਿਆਰਾਂ ਨੂੰ, ਸਾਡੀ ਵਿਰਾਸਤ ਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰਨ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ ਕੀ ਹਾਲ ਚਾਲ ਨੇ?
ਵਧੀਆ ਵੀਰੇ।
ਹੋਰ ਠੀਕ ਹੋ? ਕੀ ਨਾਮ ਹੈ ਬਾਈ ਆਪਣਾ?
ਹਾਂ, ਗਗਨਦੀਪ ਸਿੰਘ ਹੈ ਵੀਰੇ।
ਅੱਛਾ, ਹੋਰ ਗਗਨਦੀਪ ਕਹਿ ਵਧੀਆ।
ਵਧੀਆ ਵੀਰੇ, ਵਧੀਆ ਜਾਵਾਂ।
ਅੱਛਾ ਬਾਈ ਜੀ, ਇਹਦੇ ਬਾਰੇ ਮਾੜਾ ਜਿਹਾ ਨੌਲੇਜ ਦਿਓ ਵੀ ਇਹ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਵੀ ਬਣਵਾਇਆ ਤੁਸੀਂ ਕਿੱਥੋਂ, ਕਿਵੇਂ ਬਣਵਾਇਆ, ਤੇ ਇਹਨੂੰ ਤੁਸੀਂ ਵੀ ਸਿਖਾ ਰਹੇ ਹੋ, ਤੇ ਇਹਦਾ ਅੱਗੇ ਜਾ ਕੇ ਹਨਾ ਵੀ ਸਕੋਪ ਕੀ ਹੈ ਇਸ ਲੈਣ ਦਾ?
ਠੀਕ ਹੈ ਵੀਰੇ। ਵੀਰੇ, ਇੱਕ ਤੀਰਅੰਦਾਜ਼ੀ game ਹੈ ਇਹ, ਨੈਸ਼ਨਲ ਲੈਵਲ ਦੀ game ਹੈ।
ਠੀਕ ਹੈ ਜੀ, ਠੀਕ ਹੈ,
ਤੇ ਮੈਂ ਇੱਥੇ ਮੂਣਕ ਵਿੱਚ ਬੱਚਿਆਂ ਨੂੰ ਤੀਰਅੰਦਾਜ਼ੀ ਸਿਖਾ ਰਿਹਾ।
ਠੀਕ ਹੈ ਜੀ,
ਤੇ ਇਹ ਮਨੀਪੁਰ ਵਿੱਚ ਬਣਦੀ ਹੈ।
ਠੀਕ ਹੈ, ਮਨੀਪੁਰ, ਠੀਕ ਹੈ ਜੀ,
ਹਾਂ ਵੀਰੇ। ਤੇ ਨੈਸ਼ਨਲ ਲੈਵਲ ਦਾ ਇਵੈਂਟ ਹੈ ਤੇ ਇਹਦੇ ਟੂਰਨਾਮੈਂਟ ਹੁੰਦੇ ਨੇ ਨੈਸ਼ਨਲ ਲੈਵਲ ਦੇ, ਤੇ ਬੱਚੇ ਪਾਰਟੀਸਪੇਟ ਕਰਦੇ ਨੇ ਤੇ ਮੈਡਲ ਵੀ ਪ੍ਰਾਪਤ ਕਰਦੇ ਨੇ।
ਨੈਸ਼ਨਲ ਲੈਵਲ ਦੇ, ਠੀਕ ਹੈ ਜੀ, ਠੀਕ ਹੈ, ਨੈਸ਼ਨਲ ਲੈਵਲ ਦੀ game ਹੈ ਇਹ।
ਹਾਂਜੀ ਵੀਰੇ।
ਅੱਛਾ, ਇਹ ਆਉਂਦਾ ਕਿੰਨੇ ਦਾ ਹੈ?
ਇਹ ਵੀਰੇ 7000 ਦੀ ਕਿੱਟ ਪੈਂਦੀ ਹੈ ਪ੍ਰੋਪਰ।
ਅੱਛਾ, ਕੀ ਕੁਛ ਹੁੰਦਾ ਉਹਦੇ 'ਚ?
ਉਹਦੇ ਵਿੱਚ ਵੀਰੇ ਪੂਰੀ ਕਿੱਟ ਹੁੰਦੀ ਹੈ, ਤੀਰ ਹੁੰਦੇ ਨੇ, ਕਿਊਬਰ ਹੁੰਦਾ ਹੈ ਤੇ ਪੂਰਾ ਬੋ ਹੁੰਦਾ ਹੈ ਵੀਰੇ।
ਅੱਛਾ, ਜਿਵੇਂ ਕਿ ਹਾਂ, ਅੱਛਾ ਅੱਛਾ, ਆ ਮੈਂ ਦੋਸਤੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਬਾਈ ਕੋਲੇ ਸਾਰਾ ਸਮਾਨ ਹੈ। ਆ ਤੁਸੀਂ ਦੇਖ ਸਕਦੇ ਹੋ ਪੂਰੇ ਤੀਰ ਵਗੈਰਾ ਟੰਗੇ ਹੋਏ ਨੇ, ਕਮਾਨਾਂ ਵਗੈਰਾ ਨਹੀਂ ਆ। ਤੇ ਇਹਦੇ 'ਚ ਕੀ ਕੁਛ ਹੈ?
ਇਹਦੇ 'ਚ ਵੀਰੇ ਚਲਾਉਣ ਵਾਸਤੇ ਹੁੰਦੀ ਹੈ ਇੱਕ ਫਿੰਗਰ ਟੈਪ ਹੁੰਦੀ ਹੈ, ਹੱਥ 'ਚ ਪਾ ਕੇ ਖਿੱਚ ਕੇ ਤੇ ਤੀਰ ਛੱਡਣਾ ਹੁੰਦਾ ਹੈ।
ਅੱਛਾ, ਤੀਰ ਛੱਡਣਾ ਹੁੰਦਾ ਹੈ, ਠੀਕ ਹੈ।
ਹਾਂ, ਇਹਨੂੰ ਪੋਕਿਟ ਕਹਿੰਦੇ ਆ ਵੀਰੇ।
ਤੇ ਮਾੜਾ ਜਿਹਾ ਤੁਸੀਂ ਲਾ ਕੇ ਦਿਖਾਓਗੇ ਸਾਨੂੰ ਨਿਸ਼ਾਨਾ?
ਹਾਂਜੀ ਵੀਰੇ, ਜ਼ਰੂਰ।
ਆਹ ਲਓ ਜੀ, ਬਾਈ ਹੁਣ ਨਿਸ਼ਾਨਾ ਲਾਉਣ ਲੱਗਿਆ ਤੇ ਦੇਖਦੇ ਆ ਨਿਸ਼ਾਨਾ ਕਿਸ ਤਰ੍ਹਾਂ ਦਾ, ਕਿਵੇਂ ਗੱਲਬਾਤ ਹੈ। ਤੇ ਉੱਥੇ ਤੱਕ ਆਪਾਂ ਨੂੰ ਦਿਸੂ ਐ ਬਿਲਕੁਲ ਉੱਥੇ ਵੱਜਦਾ
ਹਾਂ ਵੀਰੇ, ਥੋੜਾ ਸਾਈਡ ਹੀ ਰਹੀ ਵੀਰੇ, ਥੋੜਾ ਇੱਧਰ।
ਇਹ? ਹਾਂ, ਕੋਈ ਨਹੀਂ, ਮੈਂ ਉੱਥੇ ਆਉਂਗਾ ਨਾ, ਦੋ ਦੋ ਛੱਡਿਓ ਤੁਸੀਂ।
ਨਹੀਂ, ਕਈ ਵਾਰੀ ਪਹਿਲਾਂ ਵੀ ਛੁੱਟ ਜਾਂਦਾ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਇਹਦਾ ਕੋਈ ਉਹ ਨਹੀਂ ਹੈਗਾ।
ਆਹ ਲਓ ਬਈ, ਵੀਰ ਨੇ ਨਿਸ਼ਾਨਾ ਪੂਰਾ ਆਪਾਂ ਦੇਖਦੇ ਹਾਂ ਪਹਿਲਾਂ ਆਹ ਕੀ ਸੈਟਿੰਗ ਆ ਬਾਈ ਇਹਦੀ।
ਇਹ ਵੀਰੇ ਸਾਈਡ ਹੁੰਦੀ ਹੈ, ਇਹਦੇ ਅਕੋਰਡਿੰਗ ਹੀ ਤੀਰ ਉੱਥੇ ਲੱਗਦਾ ਹੈ।
ਅੱਛਾ, ਕਿਵੇਂ ਮਤਲਬ ਉੱਪਰ ਨੀਚੇ ਕਿਵੇਂ?
ਹਾਂ, ਇਹ ਤੀਰ ਦੇ ਹਿਸਾਬ ਨਾਲ ਉੱਤੇ ਨੀਚੇ ਕਰਨੀ ਪੈਂਦੀ ਹੈ ਵੀਰੇ।
ਠੀਕ ਹੈ, ਓਕੇ। ਆ ਤੁਸੀਂ ਤੀਰ ਮਤਲਬ ਕਮਾਨ ਲੋਡ ਕਰ ਲਈ ਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਤੀਰ ਲੋਡ ਕਰ ਲਿਆ ਹੁਣ। ਤੇ ਲਓ ਜੀ, ਇਹ ਚਲੋ ਜੀ, ਕਿੱਥੇ ਜੇ ਵੱਜਿਆ?
ਇਹ ਵੀਰੇ ਉੱਤੇ ਵੱਜਿਆ।
ਅੱਛਾ, ਓਕੇ, ਦੁਬਾਰਾ ਦਿਖਾਓ ਮਾੜਾ ਜਿਹਾ ਨਿਸ਼ਾਨਾ ਲਾ ਕੇ।
ਹਾਂਜੀ।
ਲਓ ਵੀ ਦੋਸਤੋ, ਆਪਾਂ ਦੁਬਾਰਾ ਨਿਸ਼ਾਨਾ ਲਵਾ ਕੇ ਦਿਖਾਉਂਦੇ ਆ। ਮੈਂ ਥੋੜਾ ਜ਼ੂਮ ਮਾਰਦਾ ਤੇ ਆਪਾਂ ਨੂੰ ਤਾਂ ਕਿ ਦਿਸ ਜੇ। ਚਲੋ ਜੀ, ਓਕੇ, ਹਾਂ ਉਹ ਲੱਗ ਗਿਆ।
ਇਹ ਵੀਰੇ ਪੀਲੇ 'ਚ ਲੱਗਿਆ।
ਹਾਂ, ਅੱਛਾ ਵੀਰੇ, ਕਿੰਨੇ ਕੁ ਦਿਨਾਂ 'ਚ ਸਿੱਖ ਜਾਂਦਾ ਬੰਦਾ, ਮੰਨ ਲਓ ਜੇ ਕਿਸੇ ਨੇ ਸਿੱਖਣਾ ਹੋਵੇ?
ਇਹ ਬੇਸਿਕ ਤੋਂ ਵੀਰੇ ਘੱਟੋ ਘੱਟ ਸਾਲ ਤਾਂ ਲੱਗ ਜਾਂਦਾ ਹੈ। ਹਾਂ, ਬੱਚੇ ਨੂੰ ਜੇ ਥੋੜ੍ਹੀ ਵੱਧ ਏਜ ਹੋਵੇ ਫਿਰ ਥੋੜ੍ਹਾ ਘੱਟ ਸਮਾਂ ਲੱਗਦਾ, 6 ਮਹੀਨੇ ਲੱਗ ਜਾਂਦੇ ਨੇ।
ਅੱਛਾ, 1 ਸਾਲ ਲੱਗ ਜਾਂਦਾ। ਠੀਕ ਹੈ, ਠੀਕ ਹੈ, ਓਕੇ। ਲਓ ਜੀ, ਦੁਬਾਰੇ ਨਿਸ਼ਾਨਾ ਲਵਾਉਣ ਲੱਗੇ ਆਪਾਂ। ਉਹ ਸਾਈਡ ਤੇ ਹੋ ਗਿਆ।
ਹਾਂ ਵੀਰੇ।
ਠੀਕ ਹੈ, ਮਤਲਬ ਜਿਵੇਂ ਮੰਨ ਲਓ ਤੀਰ ਅੰਦਾਜ਼ੀ, ਜਿਵੇਂ ਉਹ ਗਨ ਸ਼ੂਟ ਵਗੈਰਾ ਦਾ ਹੁੰਦਾ, ਉਹੀ ਸਿਸਟਮ, ਉਹੀ ਹਿਸਾਬ ਕਿਤਾਬ ਹੋਣਾ ਇਹਦਾ।
ਨਹੀਂ ਵੀਰੇ, ਉਹ ਤੋਂ ਬਹੁਤ ਅੱਡ game ਹੈ ਇਹ।
ਅੱਛਾ,
ਹਾਂ, ਉਹ ਰਾਈਫਲ ਸ਼ੂਟਿੰਗ ਹੁੰਦੀ ਹੈ, ਇਹਦੇ ਵਿੱਚ ਇਹ ਇਵੈਂਟ ਅੱਡ ਹੁੰਦਾ ਉਹ ਤੋਂ।
ਹਾਂ ਹਾਂ। ਅੱਛਾ, ਤੁਹਾਡੇ ਮਾਈਂਡ 'ਚ ਕਿਵੇਂ ਆਇਆ ਵੀ ਇਹ ਮੈਨੂੰ ਇਹ ਕਰ ਲੈਣਾ ਚਾਹੀਦਾ, ਜਾਂ ਕਿੱਥੋਂ ਮਤਲਬ ਤੁਸੀਂ ਸਿੱਖਿਆ ਇਹ?
ਇਹ ਵੀਰੇ ਸਾਡੇ ਪਿੰਡ ਦੇ ਪਹਿਲਾਂ ਬੱਚੇ ਕਰਦੇ ਸੀ ਅਤੇ ਮੈਡਲ ਪ੍ਰਾਪਤ ਕੀਤੇ ਨੇ ਉਹਨਾਂ ਨੇ ਅਤੇ ਜੋਬ 'ਤੇ ਵੀ ਲੱਗੇ ਨੇ, ਫਿਰ ਉਹਨਾਂ ਨੂੰ ਦੇਖ ਕੇ ਅਸੀਂ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਜੌਬ ਵੀ ਲੱਗਦੇ ਨੇਗੇ?
ਹਾਂ ਵੀਰੇ, ਜੋਬ ਵੀ ਲੱਗਦੇ ਨੇ।
ਅੱਛਾ, ਕਿਵੇਂ ਜੌਬ ਦੇ ਕਿਵੇਂ?
ਇਹਦੀ ਵੈਕੈਂਸੀਆਂ ਹੁੰਦੀਆਂ ਨੇ game ਦੀਆਂ ਸਪੈਸ਼ਲ।
ਅੱਛਾ ਅੱਛਾ, ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਇਹ ਬਣਾਇਆ ਕਿਸ ਕਿਸ ਚੀਜ਼ ਦਾ ਹੋਇਆ, ਮਾੜਾ ਦੱਸੋਗੇ?
ਇਹ ਵੀਰੇ ਵੈਸੇ ਤਾਂ ਪੂਰਾ ਹੀ ਵੁਡਨ ਦਾ ਹੁੰਦਾ ਅਤੇ ਬਸ ਵੁਡਨ ਦਾ ਹੀ ਹੁੰਦਾ ਵੀਰੇ ਜ਼ਿਆਦਾਤਰ।
ਹਾਂ ਹਾਂ, ਜਿਵੇਂ ਆਹ ਚੀਜ਼। ਅੱਛਾ, ਇਹ ਪਹਿਲੀ ਬਣ ਕੇ ਐਂ ਬਣ ਕੇ ਆਉਂਦਾ, ਮਤਲਬ ਤਿਆਰ ਦਾ ਤਿਆਰ ਐਂ ਆਉਂਦਾ ਕੰਪਲੀਟ।
ਹਾਂ ਹਾਂ, ਤਿਆਰ ਦਾ ਤਿਆਰ ਹੁੰਦਾ ਵੀਰੇ।
ਦੋਸਤੋ, ਮੈਂ ਥੋੜਾ ਜਿਹਾ ਨਜ਼ਦੀਕ ਹੋ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਆਹ ਸਿਸਟਮ ਹਥਿਆਰ, ਕਿਉਂਕਿ ਵੈਸੇ ਤਾਂ ਇਹ ਆਪਣੀ ਬਹੁਤ ਪੁਰਾਣੀ ਵਿਰਾਸਤ ਹੈ, ਹਨਾ। ਪਹਿਲਾਂ ਰਾਜੇ ਮਹਾਰਾਜੇ ਤੀਰਾਂ ਨਾਲ ਹੀ ਲੜਦੇ ਹੁੰਦੇ ਸੀਗੇ, ਪਰ ਥੋੜਾ ਜਿਹਾ ਇਹ ਚੀਜ਼ ਵਿੱਚ ਦੀ ਲੁਪਤ ਹੋਈ ਸੀ, ਪਰ ਉਸ ਤੋਂ ਬਾਅਦ ਹੁਣ ਫੇਰ ਇਸ ਚੀਜ਼ ਦਾ ਹਨਾ ਇੱਕ ਸ਼ੌਂਕ ਜਾਗਿਆ, ਇੱਕ ਲਾ ਲਓ ਇੱਕ ਗੇਮਾਂ, ਇੱਕ ਵਰਲਡ ਲੈਵਲ ਤੇ ਇਸ ਚੀਜ਼ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬਹੁਤ ਵਧੀਆ। ਅੱਛਾ ਬਾਈ ਜੀ, ਕਿੰਨੇ ਪੈਸੇ ਲੈਂਦੇ ਹੋ ਤੁਸੀਂ ਸਿਖਾਉਣ ਦੇ?
ਇੱਥੇ ਵੀਰੇ ਹੁਣ ਤਾਂ ਪਰ ਬੱਚੇ ਦਾ ਇੱਕ ਮੰਥ ਦਾ 1000 ਰੁਪਇਆ ਲੈ ਰਹੇ ਹਾਂ।
ਅੱਛਾ ਅੱਛਾ, ਓਕੇ, ਵਧੀਆ।
ਹਾਂ ਵੀਰੇ।
ਅੱਛਾ, ਕਿੰਨੇ ਕੁ ਬੱਚੇ ਸਿੱਖ ਕੇ ਚਲੇ ਗਏ ਤੁਹਾਡੇ ਤੋਂ?
ਹੁਣ ਤਾਂ ਹੁਣੀ ਲੱਗਿਆ ਮੈਂ ਕੋਚਿੰਗ ਦੇਣ ਵੀਰੇ ਇੱਥੇ।
ਅੱਛਾ, ਕੋਚਿੰਗ ਹੁਣੀ ਦੇਣ ਲੱਗੇ ਹੋ?
ਹਾਂ, ਹੁਣ 10-12 ਬੱਚੇ ਨੇ ਆਪਣੇ ਕੋਲ ਵੀਰੇ।
ਹੈਗੇ ਨੇ।